ਆਰਮੀ ਦਾ ਸਹਿਯੋਗ ਕਰਾਂਗੇ ਅਸੀਂ ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਹਾ ਤੋਂ ਜਿਹੜੇ ਆਰਡਰ ਆਉਣਗੇ ਉਹਨੂੰ ਫੋਲੋ ਕਰਾਂਗੇ ਮੈਂ ਇਹੀ ਤਾਂ ਕਹਿਣਾ ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ ਬਲੈਕਆਊਟ ਹੋ ਰਹੇ ਨੇ ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ ਕਿੱਥੇ ਡਿੱਗਣੀ ਹੈ ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜੇ ਇਸ ਪਾਣੀ ਨੂੰ ਵੇਚਣਾ ਹੈ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹਨਾਂ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਉਹ ਵੀ ਪਿੰਡਾਂ ਆਣੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸੇੋਂ ਨਾ ਜੁਟਣ ਚਾਹੇ ਉਹ ਵੋਟਾਂ ਵਾਲੇ ਪਾਸੇ ਆਏ ਚਾਹੇ ਉਹ ਕਿਸੇ ਪਾਸੇ ਜਦੋਂ ਤੂੰ ਕੋਸ਼ਿਸ਼ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਣਾ ਸਾਬ ਸੀ ਮੈਨੂੰ ਨਹੀਂ ਕੋਈ ਇਹ ਚੀਜ਼ ਪਾਣੀ ਮੰਤਰੀ ਨਾਲ ਮੀਟਿੰਗ ਹੈ ਉਹ ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਕਰ ਜੀ ਨਹੀਂ ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ਾ ਮਮਤਾ ਬੇਨਰਜੀ ਸੀਗੇ ਬਿਹਾਰ ਵਾਲਿਆਂ ਦਾ ਬਾਰਡਰ ਲੱਗਦਾ ਤੇ ਸਿੱਕਮ ਵਾਲੇ ਸੀਗੇ ਗੁਜਰਾਤ ਵਾਲੇ ਸੀ ਰਾਜਸਥਾਨ ਵਾਲੇ ਸੀ ਉਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ ਸਾਡੇ ਨੂੰ ਜਿਹੜਾ ਇਹ ਫੀਲ ਪਾਉਂਦਾ ਹੈ ਦੇ ਤਣ ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣੀ ਜ਼ਮੀਨ ਦੀ ਪੱਤੋਂ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ ਫਿਰ ਹੁਣ ਕੱਢ ਲਓ ਆਪ ਦਾ ਹਾਂ ਸਾਨੂੰ ਲੋੜ ਹੈ ਤੁਸੀਂ ਆਪਣਾ ਕੱਢ ਲਓ ਇਹ ਕੀ ਗੱਲਾਂ ਕਰਦੇ ਨੇ ਤੁਸੀਂ ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦੇਵੋਗੇ ਤੁਸੀਂ ਜਮੀਨੋਂ ਕੱਢ ਕੇ ਆਪ ਦੇਣੇ ਚ ਲੈ ਲਓ ਤੁਸੀਂ ਆਪਰੇਸ਼ਨ ਸਿੰਧੂਰ ਨੂੰ ਕਿ ਸਰਕਾਰ ਕਿਵੇਂ ਦੇਖਤੇ ਨੇ ਨਹੀਂ ਬਹੁਤ ਅੱਛਾ ਹੈ ਮੈਂ ਤਾਂ ਹਮ ਤੋਂ ਮੁਬਾਰਕਬਾਦ ਕੀ ਹੈ ਔਰ ਫੌਜ ਕੇ ਸਾਥ ਖੜੇਗੇ ਹਮ ਪੂਰਾ ਸਰਕਾਰ ਨਹੀਂ ਪੂਰੇ ਪੰਜਾਬੀ नब्बे परसेंट कुर्बानियां इस देश को इस तिरंगे को लहराने के लिए हमारी हैं तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे जो उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन एक रागी दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के टिकानों पर कर रहे हैं ठीक है ना इवन हमने अभी उनकी फौज पर नहीं किया आतंकवादियों के टिकाने पर किया तो अगर वो मतलब बाज नहीं आएंगे तो हमारी फौज तैयार है और फौज काउंसिल बढ़ाने के लिए हम तैयार हैं जिथे पाइपा है, है। चारों पास ਤੇ ਟੱਬਾ ਟਪਰੀਆ ਤੱਕ ਜੋ ਪਾਣੀ ਦੀ ਜੋੜ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ ਉਹ ਮੈਂ ਇਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈਡ ਹੈਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਾਥੋਂ ਹਜੇ ਫੇਰ ਆਪ ਫੱਟੇ ਚੱਕਣ ਆ ਜੰਨੇ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜੰਨੇ ਹੋ ਚੋਰੀਆਂ ਸਾਥੋਂ ਇਹ estrang di harkaton to koi bardasht nahi karo. ਮਾਂ ਦਾ ਲਾੜੀਆਂ ਕੋਈ ਹੋਣੇ ਬਾੜ ਦੇ ਵਿਚੋਂ ਪਾਣੀ ਆ ਜੇ ਛਾੜ ਰਿਹਾ ਹੋ ਗਿਆ ਹੈ ਜੇ ਖਾਸ ਤੌਰ ਤੇ ਨਹਿਰਾਂ ਦੇ ਇਧਰਲੇ ਪਾਸੇ। ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਾਂ। ਜੁਸਾਬ ਹੋਣ ਲੱਗ ਗਿਆ ਫਿਰ ਸਾਰਾ ਹੀ। ਸਿਮ ਸਭ ਤੁਸੀਂ ਵਿਧਾਨ ਸਭਾ ਚ ਕਿਹਾ ਸੀ ਡਰਾਫਟ ਲੈ ਕੇ ਆਓਗੇ ਕਦੋਂ ਤੱਕ? ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲ ਹੋ ਸੀ। ਆਹਾ ਤੇ ਉਹ ਜਿਹੜਾ ਬਾਰਡਰ ਵਾਲਾ। ਅਸੀਂ ਕਰ ਲਾਂਗੇ ਅਸੀਂ ਜੀ ਸਾਹਿਬ ਨੂੰ ਦੱਸਿਆ ਹੋਇਆ ਹੈ। ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਡੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਸੋ ਉਹਦੇ ਵਿੱਚ ਕੋਈ ਕਮੀ ਨਾ ਰਹਿ ਜੇ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ ਨੂੰ ਕੋਰਟਾਂ ਕੋਟਾਂ ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਵੀ